ਪਹਿਲਾਂ ਵੀਰੇ ਮੈਂ ਖੇਤੀ ਕਰਦਾ ਸੀਗਾ, ਠੇਕੇ ਠੂਕੇ ਤੇ ਵੀ ਲੈ ਜਾਂਦੇ, ਆਪਦਾ ਵਾਹਣ ਵੀ ਨਾਲ ਕਰੀ ਜਾਂਦੇ ਤੇ।
ਜੀ।
ਤੇ ਫਿਰ ਜਾਣੀ ਦੀ ਆਇਆ, ਤੈਨੂੰ ਪਤਾ ਖੇਤੀ ਚੋਂ ਕਿਹੜਾ ਕੋਈ ਬਾਹਲਾ ਉਹ ਹੈਗਾ ਯਾਰ ਹੁਣ ਅੱਜ ਕੱਲ੍ਹ।
ਜੀ।
ਆ ਹੁਣ ਤੂੰ ਆਹ ਲਾ ਲਾ, ਤੂੰ ਧੂਏ ਵਾਲੇ ਦੇਖ ਲੈ ਹੁਣ।
ਜੀ।
ਉਹ ਅੱਗ ਨਹੀਂ ਲਾਉਣ ਦਿੰਦਾ, ਕੋਈ ਕਹਿੰਦਾ ਕਿਵੇਂ ਕਣਕ ਬੀਜੋ, ਕੋਈ ਕਿਵੇਂ ਬੀਜੋ।
ਜੀ।
ਇਹ ਵੀ ਮੈਨੂੰ ਕਿਸੇ ਮੇਰੇ ਮਿੱਤਰ ਦੋਸਤ ਦਾ ਕਰਿਆ ਹੋਇਆ ਸੀ ਵੀਰੇ।
ਜੀ।
ਮੈਂ ਉਹਦੇ ਕੋਲ ਗਿਆ ਸੀਗਾ, ਮੈਨੂੰ ਵਧੀਆ ਲੱਗਿਆ ਯਾਰ ਕੰਮ।
ਜੀ।
ਮੈਂ ਕਿਹਾ ਵੀ ਕਰ ਲੈਂਦੇ, ਆਪਾਂ ਵੀ ਕਰਕੇ ਦੇਖ ਲੈਂਦੇ ਆ।
ਜੀ।
ਆਪਾਂ ਨੂੰ ਠੀਕ ਪੈ ਗਿਆ, ਆਪਾਂ ਕਰਨ ਲੱਗ ਗਏ ਵੀਰੇ।
ਜੀ। ਜੀ। ਇਹ ਜਿਹੜਾ ਤੁਸੀਂ ਕੰਮ ਕੀਤਾ, ਕਿੰਨੇ ਕੁ ਨਗਾਂ ਤੋਂ ਸ਼ੁਰੂ ਕੀਤਾ ਜੀ?
ਤੇ ਪਹਿਲਾਂ ਵੀਰੇ 200 ਰੱਖ ਕੇ ਦੇਖਿਆ ਸੀ ਆਪਾਂ ਨੇ।
ਠੀਕ ਹੈ ਜੀ।
ਹਾਂ।
ਕਿਹੜੀ ਨਸਲ ਪਾਈ ਜੀ ਤੁਸੀਂ?
RIR ਪਾਈ ਹੋਈ ਹੈ ਵੀਰੇ।
RIR। ਹੋਰ ਵਿੱਚ ਕਿਹੜੀ ਨਾਲ?
ਬਲੈਕ ਆਸਟਰਲ ਹੈਗੀ ਆ, ਥੋੜੀ ਜਿਹੀ ਆ ਪਰ ਉਹ।
ਠੀਕ ਹੈ ਜੀ।
ਉਹ 20% ਹੋਊਗੀ।
ਤੁਸੀਂ ਕਿੰਨੇ ਨਗਾਂ ਤੋਂ ਸ਼ੁਰੂ ਕੀਤਾ ਸੀ?
200 ਤੋਂ ਵੀਰੇ।
200 ਤੋਂ। ਅੱਜ ਕਿੰਨੇ ਨੇ ਤੁਹਾਡੇ ਕੋਲ?
ਅੱਜ ਹੈਗਾ 1000 ਕੁ ਨਗ ਵੀਰੇ।
1000। ਇਹ ਸਾਰੀਆਂ ਆਂਡੇ ਦਿੰਦੀਆਂ ਨੇ?
ਹਾਂ ਵੀਰੇ, ਆਹ ਮੁਰਗੀਆਂ ਅੰਡੇ ਤੇ ਨੇਗੀਆਂ।
ਠੀਕ ਹੈ ਜੀ।
ਹਾਂਜੀ, ਮੁਰਗਾ ਅਚਾਰ ਲਈ ਪਾਲਦੇ ਆਪਾਂ।
ਠੀਕ ਹੈ ਜੀ। ਜਿਹੜੀ ਇਹ ਤੁਹਾਡੀ ਮੁਰਗੀ ਆਂਡੇ ਵਾਲੀ ਹੈ, ਆਂਡੇ ਦਾ ਕੀ ਰੇਟ ਅੱਜ ਕੱਲ੍ਹ?
ਹਾਂਜੀ ਵੀਰੇ। ਆਂਡੇ ਦਾ ਵੀਰੇ ਹੁਣ 300 ਰੁਪਏ ਟਰੇ ਰੱਖੀ ਆ।
ਠੀਕ ਹੈ ਜੀ।
10 ਰੁਪਏ ਅੰਡਾ।
ਹਾਂਜੀ।
ਹਾਂ, ਗਾਹਾਂ ਜਾ ਕੇ ਸਿਆਲ ਚ ਹੌਲੀ ਹੌਲੀ ਰੇਟ ਵਧ ਜਾਂਦਾ ਵੀਰੇ।
ਠੀਕ ਹੈ। ਜੇ ਵੀਰੇ ਜਿਹੜਾ ਤੁਹਾਡਾ ਆਂਡਾ ਹੈ, ਘਰੋਂ ਵੇਚਦੇ ਹੋ ਕਿ ਤੁਸੀਂ ਮਾਰਕੀਟ ਆਪ ਕਰਕੇ ਆਉਣੇ ਕਿਤੇ?
ਹਾਂਜੀ। ਨਹੀਂ, ਪਹਿਲਾਂ ਅਸੀਂ ਮਲੇਰਕੋਟਲੇ ਵੀ ਦੇ ਆਉਂਦੇ ਕਿ ਛੋਟਾ ਅੰਡਾ ਆਉਂਦਾ ਜੋ ਚੱਲਦੀ ਆ ਮੁਰਗੀ ਅੰਡੇ ਤੇ।
ਠੀਕ ਹੈ ਜੀ।
ਹੁਣ ਸਾਡਾ ਘਰੋਂ ਹੀ ਵਿਕ ਜਾਂਦਾ, ਕੋਈ ਚੱਕਰ ਨਹੀਂ।
ਘਰੋਂ। ਤੇ ਜੇ ਟਰੇ ਲੈਣੀ ਹੋਵੇ, ਕਿੰਨੇ ਦੀ ਦੇ ਦਿੰਦੇ ਹੋ?
300 ਦੀ ਟਰੇ ਵੀਰੇ।
ਅੱਜ ਦਾ ਰੇਟ ਤੁਹਾਡਾ 300 ਦਾ ਹੈ।
300 ਰੁਪਏ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਅੱਜ ਕੱਲ੍ਹ ਗੱਲ ਕਰੀਏ, ਇੱਕ ਦੇਸੀ ਦੇ ਨਾਂ ਤੇ ਡੁਪਲੀਕੇਟ ਆਂਡਾ ਆਉਂਦਾ ਹੈ, ਉਹ ਤੁਹਾਨੂੰ ਕਿਵੇਂ ਲੱਗਦਾ, ਉਹਦੇ ਵਿੱਚ ਇਹਦੇ 'ਚ ਕੀ ਫਰਕ ਹੈ?
ਹਾਂਜੀ ਵੀਰੇ। ਹਾਂਜੀ ਵੀਰੇ। ਇਹਦੇ ਖਾਣ ਵਾਲਿਆਂ ਨੂੰ ਆਪਣੇ ਨੂੰ ਵੀ ਜ਼ਿਆਦਾ ਵੱਧ ਪਤਾ ਵੀਰੇ।
ਹਾਂਜੀ।
ਹਾਂ, ਉਹ ਪਹਿਲਾਂ ਪਛਾਣ ਦੱਸ ਦਿੰਦੇ, ਸਾਨੂੰ ਆਪ ਦੱਸ ਦਿੰਦੇ, ਸਾਡੇ ਵਾਲੇ ਆਂਡੇ 'ਚ ਵੀ ਨੁਕਸ ਕੱਢ ਦਿੰਦੇ ਨੇ ਵਿੱਚ ਤਾਂ ਬੰਦੇ।
ਠੀਕ ਹੈ ਜੀ।
ਹਾਂ, ਕਹਿੰਦੇ ਨੇ ਐ ਨਾ ਐ ਕਰ ਲੈ ਯਾਰ, ਐ ਨਹੀਂ ਐ ਕਰ ਲੈ।
ਠੀਕ ਹੈ ਜੀ।
ਹਾਂ।
ਤੇ ਜੇ ਆਪਾਂ ਗੱਲ ਕਰੀਏ ਵੀਰੇ, ਤੁਹਾਡੇ ਕੋਲ ਤਾਂ ਆਪਦੇ ਆਂਡੇ ਨੇ ਮੁਰਗੀਆਂ ਦੇ, ਤੇ ਉਹ ਆਂਡੇ ਦੀ ਕੀ ਪਛਾਣ ਹੋਊ ਜੇ ਕੋਈ ਅੱਜ ਬੰਦਾ ਦੇਖੇ?
ਹਾਂਜੀ ਵੀਰੇ। ਇਹ ਇੱਕ ਤਾਂ ਵੀਰੇ ਵਿੱਚੋਂ ਪੀਲਾ ਹੁੰਦਾ ਗਾ, ਜਿਹੜੀ ਜਰਦੀ ਹੈ ਇਹਦੀ ਪੂਰੀ ਪੀਲੀ ਹੁੰਦੀ ਆ।
ਹਾਂਜੀ। ਹਾਂਜੀ।
ਇੱਕ ਜਿਹੜਾ ਇਹਦਾ ਪਾਣੀ ਰੰਗਾ ਲਿਕੁਇਡ ਹੁੰਦਾ, ਉਹ ਗਾੜਾ ਹੁੰਦਾ ਪੂਰਾ ਦੇਸੀ ਆਂਡੇ ਦਾ।
ਹਾਂਜੀ। ਦੇਸੀ ਦਾ।
ਹਾਂਜੀ।
ਜਿਹੜਾ ਉੱਪਰਲਾ ਛਿਲਕਾ ਹੈ, ਉਹ ਵੀ ਪੂਰਾ ਸਖਤ ਹੋਊ।
ਹਾਂਜੀ, ਉਹ ਬਰਾਊਨ ਦਾ, ਉਹਦਾ ਪੂਰੇ ਕਲਰ ਦਾ ਹੁੰਦਾ ਵੀਰੇ।
ਠੀਕ ਹੈ ਜੀ।
ਹਾਂ, ਤੈਨੂੰ ਆਂਡਾ ਦਿਖਾ ਦੇਣਾ ਇੱਥੇ ਆਂਡਾ ਪਿਆ ਵਾ।
ਹਾਂਜੀ ਹਾਂ, ਦਿਖਾਓ ਦਿਖਾਓ ਜੀ।
ਹਾਂ, ਇੱਥੇ ਪਿਆ ਹੋਊਗਾ ਆਂਡਾ, ਦਿਖਾ ਦੇ। ਆਂਡੇ ਮੈਂ ਸਵੇਰੇ ਕੱਢਤੇ ਆ ਤੁਹਾਡੇ ਆਉਣ ਤੋਂ ਪਹਿਲਾਂ ਵੀਰੇ।
ਠੀਕ ਹੈ ਜੀ।
ਹਾਂ, ਮੈਂ ਫੂਸ ਪਾਉਣਾ ਸੀਗਾ, ਆਂਡੇ ਕੱਢਤੇ ਨੇ, ਪਏ ਨੇ ਤਾਂ। ਆਂਡੇ ਕੱਢਤੇ ਮੈਂ, ਪਏ ਤਾਂ ਹੈਗੇ ਨੇਗੇ ਹਲੇ ਵੀ, ਜਾਂਦੀ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਕੱਢ ਕੇ ਹਟਿਆ ਹਲੇ।
ਹਾਂ, ਇਹ ਦੇਸੀ ਆਂਡਾ ਆਪਣਾ ਤੁਹਾਡਾ।
ਹਾਂਜੀ ਵੀਰੇ, ਇਹ 'ਚ ਦੋ ਕਲਰ ਹੁੰਦੇ ਨੇ, ਇੱਕ ਇਹ ਕਲਰ, ਇੱਕ ਆ ਥੋੜਾ ਜਿਹਾ ਫਿੱਕਾ ਕਲਰ ਹੁੰਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਆਂਡਾ ਸੇਮ ਆ ਇਹ।
ਤੇ ਜਿਹੜਾ ਦੇਖਿਆ, ਤੇ ਇਹਦਾ ਛਿਲਕਾ ਬਹੁਤ ਮੋਟਾ ਨਾ।
ਹਾਂ, ਇਹਦਾ ਛਿਲਕਾ ਇਹੀ ਕਲਰ ਚ ਆਊਗਾ, ਪਿਓਰ ਚਿੱਟਾ ਨਹੀਂ ਆਉਂਦਾ ਹੈਗਾ, ਪਿਓਰ ਚਿੱਟਾ ਫਾਰਮ ਮੁਰਗੀ ਦਾ ਹੁੰਦਾ।
ਠੀਕ ਹੈ ਜੀ।
ਹਾਂਜੀ ਵੀਰੇ, ਇਹ 'ਚ ਆਹ ਦੋਏ ਰੰਗ ਆਉਣਗੇ।
ਦੋ ਰੰਗ।
ਹਾਂ, ਕਈ ਤਿੰਨ ਵੀ ਕਰ ਜਾਂਦੇ ਆ ਤਾਂ, ਜਿਵੇਂ ਆਹ ਹੋ ਗਿਆ, ਇਹ ਇੱਕੋ ਹੀ ਕਲਰ ਮੰਨਦੇ ਆ ਅਸੀਂ ਤਾਂ, ਜਿਹੜੇ ਮੁਰਗੀਆਂ ਰੱਖਦੇ ਆਂਗੇ।
ਹਾਂਜੀ। ਹਾਂਜੀ ਹਾਂਜੀ। ਜੀ।
ਵਿੱਚ ਬੰਦੇ ਇਹ ਵੀ ਤਿੰਨੇ ਕਲਰ ਅੱਡ ਅੱਡ ਮੰਗਦੇ ਨੇ, ਕਈ ਕਹਿੰਦੇ ਨੇ ਆਹ ਦੇ ਦੇ ਜ਼ਿਆਦੇ ਬਰਾਊਨ ਜਿਹਾ ਜਿਹੜਾ।
ਜੀ।
ਹਾਂ, ਕਈ ਆਹ ਵੱਧ ਪਸੰਦ ਕਰਦੇ ਨੇ, ਜਾਂ ਇੱਕ ਆਹ, ਤਿੰਨੇ ਚੀਜ਼ਾਂ ਹੁੰਦੀਆਂ ਨੇ ਇਹ।
ਜੀ। ਜੀ।
ਹਾਂ, ਜ਼ਿਆਦਾਤਰ ਅਸੀਂ ਤਾਂ ਇਹਨੂੰ ਤਾਂ ਇੱਕੋ ਹੀ ਕਲਰ 'ਚ ਹੀ ਮੰਨਦੇ ਆਂਗੇ, ਫਿੱਕਾ ਗੂੜਾ ਜਿਹਾ।
ਆਹ ਅਲੱਗ ਹੁੰਦਾ ਥੋੜਾ ਜਿਹਾ।
ਠੀਕ ਹੈ ਜੀ।
ਇਹਦੇ ਨਾਲ ਦੇ ਹੋਰ ਵੀ ਪਏ ਹੋਣਗੇ।
ਇਹ ਜਿਹੜਾ ਅਲੱਗ ਹੋਣ ਦਾ ਕਾਰਨ ਕੀ ਹੈ ਜੀ ਇਹ?
ਬਸ ਕੋਈ ਨਹੀਂ, ਇਹਦਾ ਅਲੱਗ-ਅਲੱਗ ਮੁਰਗੀ ਹੈ ਵੀਰੇ, ਕੋਈ ਮਾੜਾ ਜਿਹਾ ਹਲਕਾ ਰੰਗ ਕੱਢ ਦਿੰਦੀ ਹੈ, ਮੁਰਗੀ ਦੇ ਰੰਗ ਤੇ ਹੁੰਦਾ।
ਅੱਛਾ, ਮੁਰਗੀ ਦੇ ਕਈ ਵਾਰ ਮੁਰਗੀ ਲਾਲ ਹੁੰਦੀ ਹੈ, ਲਾਲ ਅੰਡੇ ਦੇ।
ਹਾਂ, ਜਿਹੜੇ ਥੋੜੇ ਵੱਧ ਲਾਲ ਜੀ ਹੈਗੀ ਮੁਰਗੀ, ਦੇਖਦੇ ਹੋਵੋਗੇ ਤੁਸੀਂ ਫਿਰਨ ਨੂੰ।
ਹਾਂਜੀ ਹਾਂਜੀ ਹਾਂਜੀ
ਹਾਂ, ਜਿਵੇਂ ਆਹ ਮੁਰਗੀ ਆ ਹੈਗੀ ਤਾਂ ਸਾਰੀ ਮੁਰਗੀ ਦੇਸੀ ਆ।
ਹਾਂਜੀ ਹਾਂਜੀ।
ਜਿਹੜਾ ਆਹ ਅੰਡਾ ਹੈਗਾ ਉਹਦਾ ਲਾਲ ਮੁਰਗੀ ਦਾ।
ਹਾਂ, ਇਹ ਲਾਲ ਦਾ ਜੀ।
ਹਾਂ, ਜਿਹੜਾ ਆਹ ਅੰਡਾ ਇਹ ਆ ਕਚਹਿਰੀ ਤੇ ਨਹੀਂ ਹੈਗੀ ਥੋੜੀ ਜਿਹੀ, ਇਹ ਮੁਰਗੀ ਦਾ।
ਜੀ। ਹਾਂਜੀ ਹਾਂਜੀ। ਇਹ ਮੁਰਗੀ ਦਾ।
ਹਾਂ, ਮੁਰਗੀ ਆਪਦੇ ਤੇ ਲੈ ਜਾਂਦੀ ਹੈ ਨਾ ਅੰਡਾ।
ਠੀਕ ਹੈ ਜੀ।
ਹਾਂ,
ਤੇ ਜੇਕਰ ਆਪਾਂ ਗੱਲ ਕਰੀਏ, ਇੱਕ ਫਾਰਮੀ ਆਂਡਾ ਹੁੰਦਾ ਜੀ ਅੱਜ ਕੱਲ੍ਹ ਹਨਾ, ਚਿੱਟੇ ਦਾ, ਉਹਦੇ ਤੇ ਇਹਦੇ ਵਿੱਚ ਕੀ ਗੁਣਾਂ ਦਾ ਫਰਕ ਹੈ?
ਉਹ ਚਿੱਟੇ ਰੰਗ ਦਾ ਹੁੰਦਾ ਵੀਰੇ। ਇਹਦੇ ਗੁਣਾਂ ਦਾ ਤਾਂ ਬਹੁਤ ਫਰਕ ਆ ਵੀਰੇ। ਦੇਸੀ ਅੰਡਾ ਤਾਂ ਆਪਣੇ ਹੁਣ ਮਿਲਦਾ ਨਹੀਂ, ਉਹ ਗੱਲ ਹੋਈ ਹੋਈ ਹੈਗੀ।
ਹਾਂਜੀ,
ਹੁਣ ਸਾਡੇ ਹੈਗਾ, ਹੁਣ ਰਾਤ ਸਾਡੇ ਮੈਂ ਕਹਿਣਾ ਜਿਹੜੇ ਟੁੱਟੇ ਹੋਏ ਅੰਡੇ ਤੇ ਉਹ ਵੀ ਲੈ ਗਏ ਬੰਦੇ।
ਉਹ ਵੀ ਲੈ ਗਏ।
ਹਾਂ, ਅਗਲਾ ਦੂਰੋਂ ਆਉਂਦਾ, ਅਗਲਾ ਕਹਿੰਦਾ ਯਾਰ ਦੇ ਦੇ ਜਿਹੜੇ ਪਏ ਨੇ ਉਹ ਵੀ ਦੇ ਦੇ।
ਤੇ ਹੁਣ ਤੁਸੀਂ ਕਿਹੜੀ ਜਗ੍ਹਾ ਤੋਂ ਬੋਲਦੇ ਹੋ, ਪਿੰਡ, ਸ਼ਹਿਰ, ਇੱਕ ਫੋਨ ਨੰਬਰ?
ਪਿੰਡ ਹੈਗਾ ਵੀਰੇ ਮੁਹੰਮਦਗੜ੍ਹ।
ਪਿੰਡ ਦੁਬਾਰਾ ਬੋਲਿਓ।
ਮੁਹੰਮਦਗੜ੍ਹ।
ਹਾਂਜੀ,
ਨੇੜੇ ਸਾਨੂੰ ਸ਼ਹਿਰ ਮਲੇਰਕੋਟਲਾ ਪੈਂਦਾ, ਧੂਰੀ ਵੀ ਓਨਾ ਹੀ ਪੈਂਦਾ।
ਠੀਕ ਹੈ ਜੀ।
ਹਾਂ, ਸੈਂਟਰ ਜੇ ਚ ਆ ਜਾਂਦਾ ਸਾਡਾ, ਭਸੌੜ ਤੋਂ ਕਿਲੋਮੀਟਰ, ਸੰਗਾਲੇ ਤੋਂ ਕਿਲੋਮੀਟਰ।
ਜ਼ਿਲ੍ਹਾ ਸੰਗਰੂਰ ਪੈ ਜਾਂਦਾ ਜੀ।
ਜ਼ਿਲ੍ਹਾ ਮਲੇਰਕੋਟਲਾ ਬਣ ਗਿਆ ਹੁਣ ਵੀਰੇ, ਪਹਿਲਾਂ ਸੰਗਰੂਰ ਤੇ।
ਪਹਿਲਾਂ ਸੰਗਰੂਰ ਸੀਗਾ, ਹੁਣ ਮਲੇਰਕੋਟਲਾ ਪੈ ਗਿਆ।
ਹਾਂਜੀ, ਹਾਂ ਹਾਂ।
ਇੱਕ ਫੋਨ ਨੰਬਰ ਬੋਲ ਦਿਓ।
99682 25780।
ਦੁਬਾਰਾ ਫਿਰ ਬੋਲ ਦਿਓ ਜੀ।
99682 25780।
25 25 7 80 ਜੀ।
780।
ਤੇ ਜੇ ਕਿਸੇ ਮੇਰੇ ਵੀਰ ਨੇ ਵੀਡੀਓ ਦੇਖ ਕੇ ਤੁਹਾਤੋਂ ਕੋਈ ਆਂਡੇ ਲੈਣੇ ਹੋਣ ਫੋਨ ਕਰਕੇ, ਤੇ ਜੇ ਮੁਰਗੀਆਂ ਲੈਣੀਆਂ ਹੋਣ, ਮੁਰਗੀਆਂ ਵੀ ਵੇਚਦੇ ਹੋ?
ਹਾਂ ਵੀਰੇ, ਫੋਨ ਕਰਕੇ। ਹਾਂ ਹਾਂ ਵੀਰੇ, ਮੁਰਗੀ ਵੇਚਦੇ ਨੇ।
ਮੁਰਗੀ ਵੇਚਦੇ ਹੋ, ਮੁਰਗੇ ਵੇਚਦੇ ਹੋ?
ਹਾਂਜੀ ਵੀਰੇ।
ਠੀਕ ਆ। ਰੱਖਣ ਵਾਸਤੇ ਲੈਣੀ ਹੁਣ ਕਿਸੇ ਨੇ, ਕਿੰਨੇ ਮਰਜ਼ੀ ਲੈਣਾ।
ਹਾਂ ਹਾਂ ਹਾਂ, ਉਹ ਤਾਂ ਕੋਈ ਗੱਲ ਨਹੀਂ।
ਮੁਰਗੀ ਦਾ ਕੀ ਰੇਟ ਹੈ ਜੀ ਅੱਜ ਕੱਲ੍ਹ ਆਂਡੇ ਵਾਲੇ ਦਾ?
ਮੁਰਗੀ ਦਾ 800 ਰੁਪਏ ਰੇਟ ਆ।
800 ਰੁਪਇਆ।
ਹਾਂਜੀ ਵੀਰੇ, ਆਂਡੇ ਦਿੰਦੀ ਆ ਪ੍ਰੋਪਰ, ਆਂਡੇ ਤੇ ਵਾਲੀ ਮੁਰਗੀ ਦੇ 800 ਨਾਲ ਲੈਣੀ ਆ ਵੀਰੇ।
ਆਂਡੇ ਦਿੰਦੀ ਹੋਊਗੀ? ਠੀਕ ਹੈ। ਜੇ ਇੱਕ ਮੁਰਗਾ ਜੀ?
ਮੁਰਗਾ 1000 ਰੁਪਏ ਪੀਸ।
1000 ਰੁਪਏ ਪੀਸ।
ਹਾਂਜੀ ਵੀਰੇ।
ਘਰੇ ਰੱਖਣ ਵਾਲਾ ਕਿ ਦੂਜਾ?
ਨਹੀਂ ਨਹੀਂ, ਘਰੇ ਰੱਖਣ ਨੂੰ ਕੋਈ ਕਟਿੰਗ ਨੂੰ ਜਿਹੜਾ ਮਰਜ਼ੀ ਲੈ ਜਾਵੇ, ਸਾਨੂੰ ਕੋਈ ਚੱਕਰ ਨਹੀਂ, ਇਹ ਤਾਂ ਵੇਚਣੀ ਆ ਭਰਾਵਾ।
ਠੀਕ ਹੈ।
ਹਾਂ,
ਜੇ ਤੁਸੀਂ ਅਚਾਰ ਦੀ ਗੱਲ ਕਰਦੇ ਸੀ
ਅਚਾਰ ਵੇਚਦੇ ਹਾਂ ਅਸੀਂ ਵੀਰੇ। ਕੱਲ੍ਹ ਨੂੰ 7 ਤਰੀਕ ਹੈਗੀ, ਕੱਲ੍ਹ ਨੂੰ ਬੁਕਿੰਗ ਸ਼ੁਰੂ ਹੋ ਗਈ ਅਚਾਰ ਦੀ।
ਜੀ।
ਬੁਕਿੰਗ ਦੇ ਹਿਸਾਬ ਨਾਲ ਅਸੀਂ ਐ ਨਹੀਂ ਹੈਗਾ ਡੱਬੇ 'ਚ ਪਾ ਪਾ ਕੇ ਨਹੀਂ ਰੱਖਦੇ ਹੈਗੇ ਅਸੀਂ।
ਜੀ।
ਜਿੰਨਾ ਕੱਲ੍ਹ ਨੂੰ 7 ਤਰੀਕ ਨੂੰ ਬੁਕਿੰਗ ਹੋ ਜਾਊਗਾ, ਉਹਨਾਂ ਪਰਸੋਂ ਨੂੰ 8 ਤਰੀਕ ਨੂੰ ਅਗਲੇ ਨੂੰ ਦੇ ਦੇਣਾ।
ਹਾਂਜੀ, ਦੇ ਦੇਣਾ।
ਹਾਂ, ਅਸੀਂ ਐ ਨਹੀਂ ਹੈਗਾ ਵੀ ਵਿੱਚ ਬੰਦੇ ਕੀ ਕਰਦੇ ਨੇ, 4 ਕੁਇੰਟਲ ਪਵਾ ਲਿਆ, ਉਹਨੂੰ ਡੱਬੇ 'ਚ ਪਾ ਕੇ 10 ਦਿਨ ਵੇਚੀ ਜਾਂਦੇ ਨੇ।
ਹਾਂਜੀ ਹਾਂ ਹਾਂਜੀ
ਉਹ ਨਹੀਂ ਸਾਡੇ ਕੋਲ ਚੱਕਰ ਹੈਗਾ ਵੀ 10 ਦਿਨ ਵੇਚੀ ਜਾਣ ਵਾਲਾ।
ਜੀ
ਅਸੀਂ ਜਿਹੜਾ ਕੱਲ੍ਹ ਨੂੰ ਪਵਾਉਣਾਗਾ, ਕੱਲ੍ਹ ਨੂੰ ਵੇਚ ਦੇਣਾ ਆਪਾਂ, ਕੱਲ੍ਹ ਨੂੰ ਪਵਾ ਕੇ ਅਗਲੇ ਦਿਨ ਵੇਚ ਦੇਣਾ।
ਜੀ ਜੀ ਜੀ। ਹਾਂਜੀ ਹਾਂਜੀ ਜੀ।
ਹਾਂ
ਤੇ ਮੁਰਗੇ ਦਾ ਜਿਹੜਾ ਅਚਾਰ ਤੁਸੀਂ ਬਣਾ ਕੇ ਦਿੰਦੇ ਹੋ, ਵੇਚਦੇ ਹੋ, ਉਹ ਕੀ ਪਿਆਜ਼ ਕਿੰਨਾ ਕੁ ਹੁੰਦਾ ਉਹ 'ਚ?
ਹਾਂਜੀ ਵੀਰੇ, ਉਹ 'ਚ ਪਿਆਜ਼ ਨਹੀਂ ਹੁੰਦਾ ਵੀਰੇ, ਇਹੀ ਤਾਂ ਵਿੱਚ ਬੰਦੇ ਨੂੰ ਪਤਾ ਨਹੀਂ ਹੈਗਾ। ਅਗਲਾ ਕਹਿੰਦਾ ਅੱਧੋ ਅੱਧ ਪਿਆਜ਼ ਪਾ ਕੇ ਹੀ ਵੇਚੀ ਜਾਂਦੇ ਨੇ।
ਜੀ।
ਨਹੀਂ, ਸਾਡੇ ਵਾਲੇ 'ਚ ਮਸਾਲੇ, ਠੀਕ ਹੈ ਨਾ ਗੱਲ, ਧਨੀਆ ਧੁਨੀਆ ਹੋਊਗਾ, ਜਾਣੀ ਇਹ ਹੋਊਗਾ ਸਮਾਨ, ਪਿਆਜ਼ ਨਹੀਂ।
ਹਾਂ ਹਾਂ।
ਅਸੀਂ ਪਿਆਜ਼ ਦਾ ਇੱਕ ਪਿਆਜ਼ ਵੀ ਨਹੀਂ ਪਾਉਂਦੇ ਅਚਾਰ 'ਚ ਅਸੀਂ।
ਕੋਈ ਪਹਾੜੀ ਮਿਰਚ?
ਕੋਈ ਪਹਾੜੀ ਮਿਰਚ ਨਹੀਂ ਵੀਰੇ, ਫਿਰ ਅਚਾਰ ਕਾਹਦਾ ਹੋਇਆ ਵੀਰੇ ਉਹ?
ਜੀ।
ਫਿਰ ਆਪਾਂ ਪਹਾੜੀ ਮਿਰਚਾਂ ਹੀ ਖਾ ਲਾਂਗੇ, ਪਿਆਜ਼ ਘਰੇ ਬਥੇਰਾ ਅਗਲੇ ਦੇ ਪਿਆ।
ਨਾ ਤੁਹਾਡੇ ਵਿੱਚ ਪਿਆਜ਼ ਹੋਵੇ, ਕੋਈ ਪਹਾੜੀ ਮਿਰਚ ਨਹੀਂ ਹੋਊ।
ਕੋਈ ਪਿਆਜ਼ ਨਹੀਂ ਹੋਣਾ ਵੀਰੇ, ਕੋਈ ਪਹਾੜੀ ਮਿਰਚ ਨਹੀਂ, ਕੋਈ ਗਾਜਰ ਟਮਾਟਰ ਨਹੀਂ।
ਹਾਂ,
ਅਚਾਰ ਹੁੰਦਾ ਜਿਵੇਂ ਅਚਾਰ, ਜਿਵੇਂ ਆਪਾਂ ਅੰਬ ਦਾ ਪਾ ਲੈਂਦੇ ਹੈਗੇ, ਨਿੰਬੂ ਦਾ ਪਾ ਲੈਂਦੇ ਹੈਗੇ, ਓਕਣ ਵਾਂਗੂ ਕੱਲਾ ਕੱਲਾ ਤੁਹਾਨੂੰ ਕਿਲੋ ਅਚਾਰ ਤੇ ਕਿਲੋ ਮੁਰਗਾ ਮਿਲੂਗਾ, ਨਾ ਕਿ ਆਲੂ ਟਮਾਟਰ ਮਿਲੂਗਾ।
ਕੋਈ ਪਾਣੀ ਤੇ ਤਰੀ ਪਰ।
ਕੋਈ ਉਹ ਨਹੀਂ ਹੈਗਾ ਵੀਰੇ, ਸੁੱਕਾ ਤੇਲ ਚ ਬਣਨਾ ਸਰੋਂ ਦੇ ਚ।
ਠੀਕ ਹੈ ਜੀ। ਜੀ।
ਅਚਾਰ ਦਾ ਮਤਲਬ ਅਚਾਰ ਹੀ ਦੇਣਾ ਸੀ ਨੇ, ਕੋਈ ਫਾਲਤੂ ਵਿੱਚ ਪਿਆਜ਼ ਨਹੀਂ ਪਾ ਕੇ ਦੇਣਾ, ਕੋਈ ਟਮਾਟਰ ਨਹੀਂ ਪਾ ਕੇ ਦੇਣਾ, ਕੁਛ ਨਹੀਂ।
ਜੀ। ਜੀ।
ਅਚਾਰ ਅਗਲਾ ਰੋਟੀ ਤੇ ਧਰ ਕੇ ਤੋੜੇ ਖਾਵੇ।
ਜੀ। ਰਹੀ ਗੱਲ ਆਪਣੀ, ਜਿਵੇਂ ਤੁਸੀਂ ਗੱਲ ਕਰਦੇ ਸੀ, ਕਹਿੰਦੇ ਮੈਂ ਖੇਤੀ ਕਰਦਾ ਸੀ, ਖੇਤੀ ਨੂੰ ਤੇ ਇਹ ਕੰਮ ਕਿਵੇਂ ਵੱਖਰਾ ਲੱਗਦਾ ਤੁਹਾਨੂੰ?
ਹਾਂਜੀ ਵੀਰੇ, ਇਹ ਅਲੱਗ-ਅਲੱਗ ਕੰਮ ਨੇ ਯਾਰ ਵੀਰੇ ਦੋਨੇ ਹੀ ਖੇਤੀ ਦੇ।
ਜੀ।
ਹੁਣ ਖੇਤੀ ਮੈਂ 100-100 ਵਿੱਘੇ ਦੀ ਕਰਦਾ ਰਿਹਾ, ਠੀਕ ਨਹੀਂ ਗੱਲ?
ਹਾਂਜੀ।
ਖੇਤੀ ਵਾਲੇ ਸਵਾਦ ਆ ਬੰਦੇ ਨੂੰ ਖੇਤੀ ਦਾ ਸਵਾਦ ਆ, ਇਹਦੇ ਵਾਲਾ ਇਹਦੇ ਵਾਲਾ ਕੰਮ ਹੈਗਾ, ਇਹਦਾ ਰੋਜ਼ ਸਬਜ਼ੀ ਵਾਲਾ ਕੰਮ ਹੋ ਜਾਂਦਾ ਯਾਨੀ ਕਿ ਵੀ ਰੋਜ਼ਮਰਾ ਦੇ ਪੈਸੇ।
ਹਾਂਜੀ। ਹਾਂ ਜੀ।
ਹੁਣ ਅੱਜ ਕੱਲ੍ਹ ਆਪਾਂ ਨੂੰ ਚਾਹੀਦੇ ਨੇ ਪੈਸੇ ਰੋਜ਼, ਖੇਤੀ ਜਾਂ 6ਵੇਂ ਮਹੀਨੇ ਵਾਲਾ ਕੰਮ ਆ, ਠੀਕ ਨਹੀਂ ਗੱਲ?
ਜੀ। ਜੀ।
ਜੇ ਤਾਂ ਸਬਜ਼ੀ ਲਾ ਲਈ ਬੰਦੇ ਨੇ ਫੇਰ ਤਾਂ ਕੀ ਕਹਿਣਾ ਵੀ, ਨਹੀਂ ਤਾਂ 6ਵੇਂ ਮਹੀਨੇ ਆਉਂਦੇ ਨੇ ਉਹਨੇ ਭਰਾਵਾ ਰੇਹ ਸਪਰੇਅ ਵਾਲਿਆਂ ਨੂੰ ਵਗ ਜਾਂਦੇ, ਤੈਨੂੰ ਪਤਾ ਹੀ ਹੈਗਾ।
ਹਾਂਜੀ। ਹਾਂਜੀ।
ਤੇ ਵੀ ਬਾਕੀ ਹੋਰ ਹੈਗਾ, ਹੁਣ ਜਿਵੇਂ ਕਹਿੰਦੇ ਨੇ ਅੱਗ ਨਾ ਲਾਓ, ਉਹ ਦੂਜੇ ਲੋਟ ਕਣਕ ਬੀਜਦੇ ਆਪਾਂ, ਠੀਕ ਨਹੀਂ ਗੱਲ?
ਹਾਂਜੀ।
ਸੁਪਰ ਸੀਡਰ ਨਾਲ ਜਾਂ ਹੈਪੀ ਸੀਡਰ ਨਾਲ ਸੁੰਡੀ ਪੈ ਜਾਂਦੀ, ਅੱਗ ਨਹੀਂ ਲਾਉਂਦੇ ਹੈਗੇ ਜ਼ਿਮੀਂਦਾਰ, ਦੋਨੇ ਪਾਸੇ ਰਗੜਿਆ ਜਾਂਦਾ।
ਹਾਂਜੀ। ਹਾਂਜੀ। ਜੀ।
ਜੇ ਅੱਗ ਲਾਉਂਦਾ ਤਾਂ ਜੁਰਮਾਨੇ ਵਾਲੇ ਰਗੜ ਦਿੰਦੇ ਨੇ, ਜੇ ਨਹੀਂ ਅੱਗ ਲਾਉਂਦਾ ਹੈਗਾ ਤਾਂ ਸੁੰਡੀ ਰਗੜ ਜਾਂਦੇ।
ਜੀ।
ਗੱਲ ਤਾਂ ਜਾਣੀ ਦੀ ਜ਼ਿਮੀਂਦਾਰ ਨੂੰ ਤਾਂ ਦੋਵੇਂ ਪਾਸੇ ਘਾਟਾ ਹੀ ਆ, ਠੀਕ ਨਹੀਂ ਗੱਲ?
ਜੀ। ਜੀ।
ਅੱਕੇ ਹੋਏ ਕੀ ਕਰੀਏ ਹੁਣ, ਅਸੀਂ ਕਿਹਾ ਵੀ ਕੋਈ ਹੋਰ ਕੰਮ ਕਰਕੇ ਦੇਖ ਲੈਂਦੇ ਆ, ਠੀਕ ਨਹੀਂ ਗੱਲ ਵੀਰੇ?
ਜੀ। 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 ਜੇ ਹੁਣ ਆਪਾਂ ਗੱਲ ਕਰੀਏ, ਗੱਲ ਧੂੰਏ ਦੀ ਸੀ, ਤੁਹਾਡਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਇਹਦੇ ਨਾਲ ਉਹਦੇ ਤੇ ਕੋਈ ਫਰਕ ਪੈਂਦਾ ਧੂੰਆਂ?
ਹਾਂ ਵੀਰੇ, ਹਾਂਜੀ ਵੀਰੇ, ਕੋਈ ਫਰਕ ਨਹੀਂ ਪੈਂਦਾ ਵੀਰੇ। ਪੱਲੜ ਪਹਿਲਾਂ ਸਿੱਟਦੇ ਨੇ 10 ਮਿੰਟ, ਠੀਕ ਨਹੀਂ ਗੱਲ?
ਠੀਕ ਹੈ ਜੀ।
ਇਹ ਕਿਹੜਾ ਰੋਜ਼ ਲਾਉਣੀ ਆ ਲੋਕਾਂ ਨੇ ਅੱਗ ਯਾਰ ਵੀਰੇ, 6ਵੇਂ ਮਹੀਨੇ 'ਚ 5-4 ਦਿਨ ਅੱਗ ਲਾਉਣੀ ਆ ਅਗਲੇ ਨੇ।
ਹੂੰ। ਠੀਕ ਹੈ ਜੀ।
ਇਹਦਾ ਕੋਈ ਹੋਰ ਹੱਲ ਵੀ ਨਹੀਂ ਪਰਾਲ ਦਾ, ਕੋਈ ਪਰਾਲ ਦਾ ਹੱਲ ਨਹੀਂ ਹੈਗਾ ਵੀਰੇ, ਠੀਕ ਨਹੀਂ?
ਕੋਈ ਹੱਲ ਨਹੀਂ। ਠੀਕ ਹੈ ਜੀ। ਮੁਰਗੀਆਂ ਤੇ ਤੁਹਾਡਾ ਕੋਈ ਅਸਰ ਨਹੀਂ।
ਨਾ ਕੋਈ ਅਸਰ ਨਹੀਂ ਹੈਗਾ ਵੀਰੇ। ਜੇ ਪੱਲੜਾ 10 ਮਿੰਟ ਪਹਿਲਾਂ ਆ, 2-3 ਕੁ ਦਿਨ ਜ਼ਿਆਦਾ ਧੂੰਆਂ ਹੋਇਆ ਸੀਗਾ, ਨਹੀਂ ਤਾਂ ਅੱਜ ਕੱਲ੍ਹ ਅੱਗ ਕੀ ਹੈਗਾ।
ਹੂੰ।
ਜੇ ਮੈਂ ਕਹਿਣਾ ਏਰੀਆ ਵੀ ਵੰਡ ਕੇ ਕਹਿ ਦਿੰਦਾ ਵੀ ਇੰਨੇ ਕੁ ਥਾਂ 'ਚ ਅੱਗ ਲਾ ਲਿਓ, 20-20 ਪਿੰਡ ਕਰਕੇ ਵੰਡਦਾ, ਲੋਕ ਐਡੇ ਕਾਮਲੇ ਨਹੀਂ ਹੈਗੇ ਵੀਰੇ ਵੀ ਉਹੀ ਅੱਗੇ ਵਾਲਾ ਕੰਮ ਨਹੀਂ ਹੈਗਾ ਹੁਣ।
ਹੂੰ। ਠੀਕ ਹੈ ਜੀ।
ਲੋਕ ਓਕਣ ਵੀ ਸਮਝ ਲੈਂਦੇ ਵੀ ਕੱਲਾ ਹੁਣ ਤਾਂ ਲੋਕ ਕਹਿੰਦੇ ਨੇ ਕੱਲਾ ਫੂਛੜ ਫੂਕਣ ਦੇ ਦੇਣ, ਕੱਲਾ ਫੂਛੜ, ਠੀਕ ਨਹੀਂ ਗੱਲ?
ਹਾਂਜੀ। ਹਾਂਜੀ।
ਕਰਚੇ ਵੀ ਗਏ, ਸਾਰਾ ਕੁਝ ਗਿਆ, ਵਢਾਈ ਦਾ ਲੋਕਾਂ ਨੂੰ ਪੈਸੇ ਤਾਂ 4 ਕੁਇੰਟਲ ਦੀਆਂ ਜੀਰੀਆਂ ਨਿਕਲੀਆਂ ਨੇ ਵੀਰੇ, ਠੀਕ ਨਹੀਂ ਗੱਲ?
ਜੀ। ਹਾਂ। ਹਾਂਜੀ।
4 4.25 ਕੁਇੰਟਲ ਦੀਆਂ ਜੀਰੀਆਂ ਨਿਕਲੀਆਂ ਨੇ।
ਜੀ।
ਅਗਲਾ ਕਰਚੇ ਵਢਾਊਗਾ, ਬਾਹੂਗਾ, ਕੀ ਕਰੂਗਾ, ਕੁਛ ਵੀ ਨਹੀਂ ਹੁੰਦਾ। ਅਗਲਾ ਕਹਿੰਦਾ ਫੂਸ ਨੂੰ ਅੱਗ ਸਾਨੂੰ ਸੀਖ ਸਿੱਟਣ ਦਿਓ, ਉਹ 'ਚ ਕੋਈ ਇੰਨਾ ਜ਼ਿਆਦਾ ਧੂੰਆਂ ਨਹੀਂ ਯਾਰ।
ਜੀ। ਹੂੰ।
ਦੀਵਾਲੀ ਨੂੰ ਪਟਾਕੇ ਚੱਲਦੇ ਨੇ, ਇੰਨੀਆਂ ਫੈਕਟਰੀਆਂ ਚੱਲਦੀਆਂ ਨੇ, ਆਹ 10 ਦਿਨ ਜ਼ਿਮੀਂਦਾਰ ਦੇ ਧੂੰਆਂ ਵੇਲੇ ਲੋਕਾਂ ਨੂੰ ਧੂੰਆਂ ਵੜਦਾ ਭਰਾਵਾ, ਠੀਕ ਨਹੀਂ ਗੱਲ?
ਜੀ। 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 ਜੀ।
ਇਹੀ ਧੂੰਆਂ ਦਿੱਲੀ ਜਾ ਵੜਦਾ।
ਜੀ।
ਇਹ ਖੇਤੀ ਨੂੰ ਤੁਹਾਨੂੰ ਮੁਨਾਫਾ ਕਿੱਤਾ ਲੱਗਦਾ?
ਆਪਦਾ ਕੰਮ ਆ ਵੀਰੇ ਖੇਤੀ ਐ, ਖੇਤੀ ਵੀ ਹੁਣ ਲੋਕਾਂ ਦੇ ਡਿਪੈਂਡ ਵਾਲਾ ਕੰਮ ਹੋ ਗਿਆ।
ਹਾਂਜੀ।
ਠੀਕ ਨਹੀਂ ਗੱਲ? ਲਵਾਈ ਲਾ ਲਾ ਤੂੰ, ਆਪਣੇ ਸਪਰੇਅ ਲਾ ਲਾ, ਦਵਾਈਆਂ ਵਾਲੇ ਦੇ ਪੈਸੇ ਲਾ ਲਾ, ਵਢਾਈ ਵਾਲੇ ਦੇ ਲਾ ਲਾ, ਨਾਲੇ ਪੈਸੇ ਜਾਂਦੇ ਬਹੁਤ ਨੇ, ਆਉਂਦੇ ਨੇ 6 ਮਹੀਨੇ ਬਾਅਦ ਕੇਰਾ।
ਹਾਂ, ਠੀਕ ਹੈ ਜੀ।
ਸਾਲ 'ਚ ਦੋ ਵਾਰੀ ਪੈਸੇ ਆਉਣੇ ਨੇ, ਜਾਣੇ ਸਾਰਾ ਸਾਲ ਨੇ।
ਜੀ ਜੀ
ਇੱਕ ਐਂ ਆ ਵੀ ਅੜਿਆ ਹੋਇਆ ਕੰਮ ਆ ਬੰਦਾ, ਖੇਤੀ ਵਾਲਾ ਬੰਦੇ ਨੂੰ ਹੋਰ ਕੋਈ ਕੰਮ ਆਉਂਦਾ ਨਹੀਂ ਹੈਗਾ।
ਜੀ।
ਠੀਕ ਆ, ਆਪਾਂ ਨੇ ਆਹ ਤੋਰਾ ਜਿਹਾ ਤੋਰ ਕੇ ਦੇਖਿਆ ਨਾਲ ਕੰਮ ਦਾ ਵੀਰੇ, ਵੀ ਜਾਣੀ ਦੀ ਹੁਣ ਖੇਤੀ 'ਚ ਅਗਲਾ ਕਹਿੰਦਾ ਕਿਸਾਨਾਂ ਨੇ ਆ ਕਹਿੰਦਾ ਸੜਕਾਂ ਰੋਕੀ ਰੱਖਦੇ ਨੇ ਰੋਜ਼ ਹੀ।
ਹਾਂ, ਹੂੰ,
ਤੂੰ ਕਿਸੇ ਦੇ ਕੰਮ ਵੀਰੇ ਬੰਦਾ 4 ਦਿਨ ਜਾ ਕੇ ਦਿਖਾਵੇ, ਸੜਕਾਂ ਮੱਲਣ ਦੀ ਤਾਂ ਗੱਲ ਦੂਰ ਦੀ ਰਹਿ ਗਈ।
ਸਹੀ ਗੱਲ ਹੈ ਜੀ।
ਕੋਈ ਜਾਂਦਾ ਕਿਸੇ ਨਾਲ?
ਜੀ ਜੀ।
ਕਿਸੇ ਨੂੰ ਕੋਈ ਭਰੀ ਨਹੀਂ ਚੁਕਾਉਂਦਾ ਅੱਜ ਕੱਲ੍ਹ ਹਰੇ ਦੀ ਵੀਰੇ ਖੇਤ 'ਚੋਂ।
ਕੋਈ ਨਹੀਂ ਚੁਕਾਉਂਦਾ ਜੀ।
ਠੀਕ ਨਹੀਂ ਗੱਲ?
ਜੀ ਜੀ ਜੀ।
ਇਹ ਸੜਕਾਂ ਤੇ ਕਿਸੇ ਦਾ ਨਹੀਂ ਬੈਠਣ ਨੂੰ ਜੀ ਕਰਦਾ।
ਜੀ।
ਮੈਂ ਹੁਣ 2 ਸਾਲ ਹੋ ਗਏ ਖੇਤੀ ਛੱਡੀ ਨੂੰ।
ਜੀ।
ਐਤਕੀ ਸਾਡੇ ਪਿੰਡ ਆਏ ਤੇਗੇ ਕਹਿਣ ਮਹਿਕਮੇ ਵਾਲੇ, ਕਹਿੰਦੇ ਅੱਗ ਨਾ ਲਾਇਓ।
ਹਾਂ,
ਅਸੀਂ ਕਿਹਾ ਵੀ ਇਹਦਾ ਹੱਲ ਦੱਸ ਕੇ ਜਾਓ।
ਹੂੰ,
ਇਹ ਤਾਂ ਮੈਂ ਚੁੱਪ ਕਰ ਜਾ, ਮੈਂ ਸਾਡੇ ਸਾਰਿਆਂ ਨੂੰ ਮੂਹਰੇ ਬੋਲਿਆ।
ਠੀਕ ਹੈ ਜੀ।
ਕਹਿੰਦਾ ਮੈਂ ਕਹਿੰਦਾ ਮੇਰੀ ਠੇਕੇ ਤੇ ਦਿੱਤੀ ਹੈ, ਚੁੱਪ ਕਰ ਜੰਨੇ ਹੈਗੇ।
ਜੀ ਜੀ
ਇਹ ਥੋੜੀ ਹੈ ਵੀ ਖੇਤੀ ਜੇ ਹੁਣ ਕਰਨ ਕਰਦੇ, ਹੁਣ ਠੇਕੇ ਤੇ ਦੇਣ ਲੱਗ ਗਏ ਆਪਾਂ, ਪਰਾਲੀ ਦੀ ਸਮੱਸਿਆ ਹੀ ਹੱਲ ਹੋ ਗਈ, ਆਪਣੇ ਨਾਲ ਹੱਲ ਨਹੀਂ ਸੀ।
ਜੀ ਜੀ ਜੀ।
ਠੀਕ ਨਹੀਂ ਗੱਲ? ਇਹਦਾ ਜਿਹੜੀ ਗੱਲ ਆ ਵੀ ਪਰਾਲ ਪਰਾਲ ਫੂਸ ਕੇ ਗੱਲ ਤਾਂ ਐ ਹੈਗਾ ਵੀ ਚੱਲ ਫੇਰ ਵੇਚ ਜਾਂਦੇ, ਫੇਰ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਫੇਰ ਵੀ ਜਾਂਦੇ ਛੁੰਡੀ ਪੈਂਦੀ ਤਾਂ ਹੈਗੀ ਆ, ਘੱਟ ਪੈਂਦੀ ਹੈ ਵੀਰੇ।
ਠੀਕ ਹੈ ਜੀ।
ਹਾਂ, ਹੁਣ ਗੱਲ ਐ ਆ ਵੀਰੇ, ਹੁਣ ਇਹਦਾ ਅੰਡੇ ਦਾ ਚਾਹੇ ਜ਼ਿਮੀਦਾਰ ਦਾ ਰੱਖਿਆ, ਚਾਹੇ ਆਪਣਾ ਐ ਨਹੀਂ ਕਹਿੰਦੇ ਆਪਾਂ ਮਜ਼ਦੂਰ ਦਾ ਰੱਖਿਆ, ਕਿਸੇ ਦਾ ਵੀ ਰੱਖਿਆ ਆ, ਇਹਦੇ ਤਿੰਨ ਹੱਲ ਨੇ ਸਾਡੇ ਕੋਲੇ।
ਹਾਂਜੀ। ਜੀ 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 ਜੀ।
ਠੀਕ ਨਹੀਂ ਗੱਲ? ਵੀ ਇਹਦਾ ਆਂਡਾ ਨਹੀਂ, ਸਾਡਾ ਸਿਆਲ 'ਚ ਤਾਂ ਅੰਡਾ ਹੀ ਨਹੀਂ ਰਹਿੰਦਾ।
ਜੀ।
ਜੇ ਅੰਡਾ ਨਹੀਂ ਵਿਕੂਗਾ ਤਾਂ ਇਹਦਾ ਚੂਚਾ ਕਢਾਇਆ ਜਾਊਗਾ।
ਹਾਂਜੀ। ਚੂਚਾ ਕਢਾਇਆ ਜਾਊ।
ਠੀਕ ਨਹੀਂ ਗੱਲ?
ਹਾਂਜੀ ਹਾਂਜੀ।
ਚੂਚਾ ਨਹੀਂ ਕਢਾਇਆ ਜਾਂਦਾ ਹੈਗਾ, ਅਸੀਂ ਗਰਮੀ 'ਚ ਵੇਚ ਲਾਂਗੇ ਮੂਹਰੇ।
ਹਾਂਜੀ। ਜੀ ਜੀ
ਠੀਕ ਆ, ਚੂਚੇ ਕਢਾਉਣ ਨੂੰ ਹੋਰ ਸੇਲ ਹੋ ਜਾਂਦਾ ਗਾਹਾਂ, ਇਹ ਹੋਰ ਸੇਲ 'ਚ ਵੀ ਕਰ ਲਾ ਚਾਹੇ।
ਜੀ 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 ਜੀ
ਠੀਕ ਹੈ ਨਾ ਗੱਲ? ਵੀ ਆਂਡਾ ਦੁਕਾਨਾਂ ਤੇ ਵੇਚ ਲਾ, ਜਿੱਥੇ ਮਰਜ਼ੀ ਵੇਚ ਲਾ।
ਜੀ।
ਫਸਲ ਵਾਲਾ ਕੀ ਕੰਮ ਹੈਗਾ? 6 ਮਹੀਨੇ ਬਾਅਦ ਫਸਲ ਵੱਢ ਕੇ ਮੰਡੀ 'ਚੋਂ ਵੇਚ ਕੇ ਮੁੜਨਾ ਪਊ ਘਰੋਂ। ਤਾਂ ਕੋਈ ਐ ਤਾਂ ਕਹਿ ਨਹੀਂ ਸਕਦਾ ਉਹ ਮੇਰਾ ਅੰਡਾ ਮੇਰੀ ਮਰਜ਼ੀ ਹੈ, ਚਾਹੇ ਮੈਂ ਨਾ ਵੇਚਾਂ।
ਠੀਕ ਹੈ ਜੀ।
ਠੀਕ ਨਹੀਂ ਗੱਲ? ਮੈਂ ਅੰਡੇ ਕਢਾ ਲੂੰਗਾ ਭਾਈ, ਮੈਨੂੰ ਨਹੀਂ ਪੁੱਗਦਾ ਤੈਨੂੰ 10 ਰੁਪਏ ਅੰਡਾ ਦੇਣ ਨੂੰ, ਮੈਂ ਇਹਦੇ ਬੱਚਿਆਂ ਵਾਲੇ ਨੂੰ ਦੇ ਦੂੰਗਾ, ਵੇਚ ਦੂੰਗਾ।
ਹੂੰ, ਬੱਚੇ ਕਢਾ ਲੂੰਗਾ। ਹਾਂਜੀ ਹਾਂ।
ਠੀਕ ਹੈ ਨਾ ਗੱਲ?
ਹਾਂਜੀ ਹਾਂਜੀ ਹਾਂਜੀ।
ਮੰਡੀ 'ਚ ਜ਼ਿਮੀਂਦਾਰ ਕੋਲੇ ਹੱਲ ਕੋਈ ਨਹੀਂ ਹੈਗਾ, ਉਹ ਵੇਚ ਕੇ ਮੁੜੂਗਾ, ਚਾਹੇ 5 ਨੂੰ ਵਿਕੇ ਚਾਹੇ 50 ਨੂੰ ਵਿਕੇ।
ਜੀ ਜੀ।
ਠੀਕ ਨਹੀਂ ਗੱਲ?
ਹਾਂਜੀ ਹਾਂਜੀ।
ਜੇ ਕੋਈ ਫਸਲ ਦਾ ਪੱਕਾ ਰੇਟ ਹੋਵੇ, ਗੰਨੇ ਦਾ ਪੱਕਾ ਰੇਟ ਹੋਵੇ, ਬਾਸਮਤੀ ਦਾ ਪੱਕਾ ਰੇਟ ਹੋਵੇ।
ਹਾਂਜੀ ਹਾਂਜੀ ਹਾਂਜੀ
ਯਾਰ ਆਹ ਜੀਰੀ ਦੂਜੀ ਧੂਏ ਵਾਲਾ ਤਾਂ ਕੰਮ ਹੀ ਨਾ ਕਰਨ, ਲੋਕ ਆਪ ਹੀ ਨਹੀਂ ਕਰਦੇ ਭਰਾਵਾ।
ਜੀ।
ਠੀਕ ਨਹੀਂ ਗੱਲ? ਪਰਾਲੀ ਵਿਕਦੀ ਸੀ ਪਹਿਲਾਂ, ਸਾਡੇ ਇੱਥੇ ਮਿੱਲ ਹੁੰਦੀ ਸੀ ਸਾਡੇ ਲਾਲਾ ਮਲੇਰਕੋਟਲੇ। ਸਾਡੇ ਵਿੱਚ ਇਹੋ ਜਿਹੇ ਬੰਦੇ ਵੀ ਤੇ ਜਿਹੜੇ ਬਾਬਾ ਬੋਲਦੇ ਨੂੰ ਤੜਕੇ 4 ਵਜੇ ਪਾਠੀ ਵੇਲੇ ਨੂੰ ਦੂਜਾ ਗੇੜਾ ਭਰ ਲੈਂਦੇ ਤੇ ਆ ਕੇ ਪਰਾਲੀ ਵੇਚਣ ਨੂੰ।
ਠੀਕ ਹੈ ਜੀ।
ਪੈਸਿਆਂ ਨੂੰ ਕੋਈ ਅੱਗ ਲਾਉਂਦਾ ਦੇਖਿਆ ਵੀਰੇ ਤੈਂ?
ਨਾ ਨਾ
ਵੀ ਕੋਈ ਪੈਸਿਆਂ ਨੂੰ ਅੱਗ ਲਾਉਂਦਾ?
ਨਾ।
ਇਹ ਵਿਕੇ ਉਹ ਕਰੇ, ਵਿਕਦੀ ਹੋਵੇ, ਅਗਲਾ ਕਿਹੜਾ ਅੱਗ ਲਾਉਂਦਾ, ਅਗਲਾ ਵੇਚ ਆਵੇ।
ਠੀਕ ਹੈ ਜੀ।
ਜ਼ਿਮੀਦਾਰ ਦੇ ਖਰਚੇ ਤਾਂ ਹੋਰ ਹੀ ਨਹੀਂ ਪੂਰੇ ਹੁੰਦੇ।
ਤੇ ਜੇ ਗੱਲ ਕਰੀਏ ਮੁਰਗੀਆਂ ਦੀ, ਜੇ ਤੁਹਾਨੂੰ ਪੜਤਾ ਪੂ ਤਾਂ ਵੇਚੋਗੇ ਨਾ?
ਮੁਰਗੀ ਨੂੰ ਆਂਡਾ ਵੇਚ ਲਾਂਗੇ, ਆਂਡਾ ਨਹੀਂ ਵਿਕੂਗਾ ਮੁਰਗੀ ਵੇਚ ਲਾਂਗੇ। ਮੁਰਗੀ ਆਂਡੇ ਵਾਲਾ ਨਹੀਂ ਲੈ ਕੇ ਜਾਊ, ਚਿਕਨ ਵਾਲਾ ਲੈ ਜਾਊਗਾ, ਮੀਟ ਖਾਣ ਵਾਲੇ ਲੈ ਜਾਂਦੇ ਨੇਗੇ।
ਜੀ ਠੀਕ ਆ ਜੀ।
ਠੀਕ ਆ, ਮੀਟ ਗਾਹਾਂ ਦੁਕਾਨਾਂ ਤੇ ਵਿਕਦਾ, ਜਿੱਥੇ ਮੀਟ ਵਾਲੇ ਨੂੰ ਉੱਥੇ ਸੇਲ ਹੋ ਜੂਗੀ।
ਮੁਰਗੇ ਵੇਚ ਦੋਗੇ?
ਮੁਰਗੇ ਵੇਚ ਦਾਂਗੇ।
ਖੇਤੀ ਤੁਹਾਨੂੰ ਆਪਦੀ ਮਰਜ਼ੀ ਨਾਲ ਵੇਚਣੀ ਪਊ।
ਚੌਲ ਤਾਂ ਕਢਾ ਕੇ ਜ਼ਿਮੀਦਾਰ ਵੇਚਣ ਨਹੀਂ ਲੱਗਿਆ ਵੀ ਕਿਲੋ ਕਿਲੋ ਚੌਲ ਵੇਚ ਦੂੰ ਮੈਂ।
ਹਾਂ, ਇਹ ਤੁਹਾਡੀ ਆਪਦੀ ਖੇਤੀ ਜੇ ਤੁਹਾਡਾ ਰੇਟ ਪੁੱਗੂ ਤਾਂ ਤੁਸੀਂ ਦੇ ਦੋਗੇ, ਉਹ ਤੁਹਾਨੂੰ ਉਹ ਤੇ ਕੋਈ ਬਗਾਨਾ ਰੇਟ ਲਾਊਗਾ।
ਇਹ ਆਪਦੀ ਖੇਤੀ ਆ, ਜਿਹੜਾ ਚੱਕਰ ਆਹੀ ਹੈ ਵੀਰੇ। ਹਾਂ, ਆਹ ਹੁਣ ਤੂੰ ਲਾ ਲਾ ਸਾਹਿਬ, ਉੱਥੇ ਸਿਉਣੇ ਵਰਗੀ ਫਸਲ ਹੁੰਦੀ ਆ ਆਪਣੀ।
ਹੂੰ।
ਅਗਲਾ ਚੱਕਦਾ ਆ ਕੇ ਵਪਾਰੀ ਆਏ ਕਰਕੇ ਮੌਚਰ ਨਹੀਂ ਆਇਆ, ਇਹਦਾ ਮੌਚਰ ਅਸੀਂ ਆਪ ਲਿਆਉਣਾਗਾ।
ਠੀਕ ਆ ਜੀ।
ਠੀਕ ਨਹੀਂ ਗੱਲ?
ਹਾਂ,
ਜੇ ਰਾਤ ਨਹੀਂ ਮੌਚਰ ਆਇਆ, ਤੜਕੇ ਨੂੰ ਦੋ ਹੋਰ ਖੜੇ ਨੇ ਲੈਣ ਵਾਲੇ।
ਠੀਕ ਆ ਜੀ।
ਠੀਕ ਨਹੀਂ ਗੱਲ? ਜੇ ਰਾਤ ਵਾਲਾ ਕੋਈ ਤਿੜਿਆ ਹੋਇਆਗਾ, ਤੜਕੇ ਨੂੰ ਦੋ ਹੋਰ ਖੜੇ ਨੇ ਲੈਣ ਵਾਲੇ।
ਹਾਂਜੀ ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰੀਏ ਇਹਨਾਂ ਦੀ, ਤੁਹਾਡੀ ਜਿਹੜੀ ਫੀਡ ਖੁਰਾਕ ਹੈ ਉਹ ਕਿਵੇਂ ਕਰਦੇ ਹੋ?
ਹਾਂਜੀ ਵੀਰੇ, ਇਹ ਵੀਰੇ ਦੋ ਟਾਈਮ ਪਾਉਂਦੇ ਆਪਾਂ, ਸਵੇਰੇ ਪਾਣੀ ਪਾ ਦਿੰਦੇ ਹਾਂ, ਨਾਲ ਫੀਡ ਪਾ ਦਿੰਦੇ ਆ, ਸ਼ਾਮ ਨੂੰ ਫੀਡ ਪਾ ਦਿੰਦੇ ਹਾਂ, ਪਾਣੀ ਪਾ ਦਿੰਦੇ ਆ।
ਹੂੰ ਹੂੰ।
ਹਾਂ, ਜੇ ਵੱਧ ਜ਼ਿਆਦਾ ਗਰਮੀ ਹੋਵੇ, ਪਾਣੀ ਜਾਣੀ ਦੀ ਵੱਧ ਗੌਰ ਰੱਖਣੀ ਪੈਂਦੀ ਆ। ਜਦੋਂ ਮੁਰਗੀਆਂ ਛੋਟੀਆਂ ਨੇ, ਚੂਚੇ ਨੇਗੇ ਇਹ, ਫਿਰ ਰਾਤ ਰਾਤ ਨੂੰ ਕੱਲੀ ਫੀਡ ਪੈਂਦੀ ਆ, ਸੰਦੇਹਾ ਸਾਜਰੇ ਚੱਕਣੀ ਪੈਂਦੀ ਆ ਸਵੇਰੇ।
ਹਾਂਜੀ ਹਾਂਜੀ। ਠੀਕ ਆ ਜੀ।
ਹਾਂ, ਸਵੇਰੇ ਚੱਕਣੀ ਪੈਂਦੀ ਆ ਸਾਜਰੇ। ਤੇ ਗੱਲ ਤਾਂ ਇਹ ਆ ਵੀਰੇ, ਹੁਣ ਤੂੰ ਉਹ ਲਾ ਲਾ, ਤੂੰ 60 ਰੁਪਏ ਜੀਰੀ ਨੂੰ ਤੂੰ ਕਹੇਗਾ ਜੱਟਾਂ ਦਾ ਮੁੰਡਾ ਹੋ ਗਿਆ, ਕਹੇ ਆਪਦੀ ਫਸਲ ਨੂੰ ਹੀ ਨਿੰਦੀ ਜਾਂਦਾ।
ਹਾਂ ਹਾਂ,
ਠੀਕ ਨਹੀਂ ਗੱਲ? 26 ਕੁ ਰੁਪਏ ਦੀ ਜੀਰੀ ਦਾ ਰੇਟ ਹੈਗਾ, 26 ਕੁ ਰੁਪਏ ਹੈਗਾ।
26 ਮੰਨ। ਹਾਂ ਹਾਂ
ਆਹ ਦੇਖ ਲੈ ਤੂੰ, ਲਾ ਲਾ 15 ਰੁਪਏ ਨੂੰ ਜੇ ਟੁੱਟਵਾਂ ਵੇਚਣਾ।
ਹਾਂ।
ਨਹੀਂ 10 ਨੂੰ 50 ਫੇਰ ਹੱਥ 'ਚ ਲਈ ਖੜਾਂਗਾ। ਹਲੇ 10 ਮਿੰਟ ਹੋਏ ਨੇ ਚੱਕਿਆਂ ਨੂੰ ਆਂਡੇ।
ਅੱਛਾ।
ਤੁਹਾਡੇ ਹੁਣ ਤੋਂ ਪਹਿਲਾਂ ਆਂਡੇ ਚੱਕੇ ਨੇ, ਫੂਸ ਪਾਉਣਾਗਾ, ਫੂਸ ਘਟ ਗਿਆ।
ਹਾਂ ਹਾਂ,
ਆ ਜਿਹੜਾ ਫੂਸ ਹੈਗਾ ਆ ਪਿਆ ਨਹੀਂ, ਆਹ ਦੇ ਡੱਬਾ ਦਿਖਣ ਲੱਗ ਗਿਆ ਹੁਣ।
ਹਾਂਜੀ ਹਾਂਜੀ।
ਇਹ ਆਂਡਾ ਟੁੱਟਣ ਲੱਗ ਜਾਂਦਾ ਵੀਰੇ ਫਿਰ।
ਹਾਂ
ਆਹ ਅੰਡੇ ਜਿਹੜੇ ਟੁੱਟੇ ਹੋਏ ਨੇ, ਇਹ ਫੂਸ ਦੇ ਕਾਰਨ ਹੀ ਟੁੱਟੇ ਹੋਏ ਨੇਗੇ।
ਹਾਂ, ਠੀਕ ਹੈ ਜੀ।
ਆਹ ਦੇ ਜਿੰਨਾ 'ਚ ਫੂਸ ਘੱਟ ਹੈਗਾ, ਵੱਧ ਹੈਗਾ, ਇਹਨਾਂ ਜ਼ਿਆਦਾ ਅੰਡੇ ਪਏ ਨੇਗੇ, ਕੋਈ ਟੁੱਟਣ ਦਾ ਚੱਕਰ ਨਹੀਂ ਹੈਗਾ।
ਟੁੱਟ ਜਾਂਦੇ ਨੇ।
ਹਾਂ, ਜਿੱਥੇ ਫੂਸ ਘੱਟ ਗਿਆ ਡੱਬੇ 'ਚ ਜਦੋਂ, ਉਦੋਂ ਫਿਰ ਇਹ ਆਂਡਾ ਟੁੱਟਣ ਲੱਗ ਜਾਂਦਾ।
ਤੁਹਾਡਾ ਕਹਿਣ ਦਾ ਮਤਲਬ ਹੈ ਤੁਸੀਂ 5-6 ਅੰਡੇ ਕਿੰਨੇ ਰੁਪਏ ਦੇ ਹੋ ਗਏ?
6 ਆਂਡੇ 60 ਰੁਪਈਏ ਦੇ ਜੇ ਆਪਾਂ ਥੋਕ ਰੇਟ ਨੂੰ ਵੀ ਲਾਉਣੇ ਆ, ਘਰੋਂ ਆ ਕੇ ਲੈ ਕੇ ਜਾਂਦਾ ਅਗਲਾ।
6 ਅੰਡੇ
10 ਰੁਪਏ ਆਂਡਾ ਤਾਂ ਵੀਰੇ ਪੂਰਾ ਨਹੀਂ ਹੋ ਰਿਹਾ ਸਾਤੋਂ।
ਤੇ ਉਹ ਦੇਖ ਲੈ ਫਿਰ ਕਿੰਨੀ ਜੀਰੀ।
ਜੀਰੀ ਮੈਂ ਕਿਹਾ ਤੂੰ ਦੇਖ ਲੈ, ਆਹ ਦੇਖ ਹੁਣ। ਬਾਕੀ ਤਾਂ ਚੱਲ ਗੱਲਾਂ ਦੀਆਂ ਗੱਲਾਂ ਰਹਿ ਗਈਆਂ, ਬਾਕੀ ਗੱਲ ਨੂੰ ਤਾਂ ਰੋਕ ਲਾਂਗੇ, ਰਾਤ ਰੱਬ ਨੂੰ ਵੀ ਰੋਕ ਲੈਂਦੇ ਗੜੇ ਪੈਣੋਂ ਫਿਰ।
ਹਾਂ,
ਪਰਸੋਂ ਗੜੇ ਪਏ ਨੇ, ਜਿਹਨੇ ਵੱਢ ਕੇ ਫਸਲ ਮੰਡੀ 'ਚ ਲਿਆਂਦੀ 6 ਮਹੀਨਿਆਂ ਬਾਅਦ, ਉਹਦੇ ਉੱਤੇ ਗੜੇ ਪੈ ਗਏ।
ਠੀਕ ਹੈ ਜੀ। ਉੱਤੇ ਗੜੇ ਪੈ ਗਏ।
ਭਰਾਵਾ ਤੂੰ ਐ ਮੰਨ, ਤੂੰ ਕਿਸੇ ਬਾਣੀਏ ਦੀ ਦੁਕਾਨ ਤੇ ਪੈ ਜਾ ਨਾ, ਮੁੜ ਕੇ ਅਗਲਾ ਦੁਕਾਨ ਤੇ ਨਹੀਂ ਬਹਿੰਦਾ।
ਹਾਂਜੀ ਹਾਂ
ਇਹ ਜੱਟ ਆ ਜਿਹੜਾ ਮੁੜ ਕੇ ਫੇਰ ਉੱਥੇ ਨੂੰ ਆ ਜਾਂਦਾ, ਮੁੜ ਕੇ ਫੇਰ ਉੱਥੇ ਨੂੰ ਆ ਜਾਂਦਾ।
ਹਾਂ।
ਠੀਕ ਨਹੀਂ ਗੱਲ?
ਤੇ ਜਿਹੜੀ ਅੱਜ ਕੱਲ੍ਹ ਹੁਣ ਗਰਮੀ ਲੰਘ ਕੇ ਗਈ ਹੈ, ਸਰਦੀ ਸ਼ੁਰੂ ਹੋ ਗਈ, ਇਹਦੇ ਵਿੱਚ ਪਾਲਣ 'ਚ ਗਰਮੀ ਤੇ ਸਰਦੀ 'ਚ ਕੀ ਮਹਿਸੂਸ ਹੁੰਦਾ?
ਹਾਂ ਵੀਰੇ, ਇਹ ਤਾਂ ਇਹੀ ਅੰਤਰ ਆ ਵੀਰੇ, ਗਰਮੀ 'ਚ ਤਾਂ ਬਸ ਇਹਨੂੰ ਗਰਮੀ ਤੋਂ ਬਚਾਉਣਾ, ਸਿਆਲ 'ਚ ਠੰਡ ਨਹੀਂ ਲੱਗਣ ਦੇਣੀ, ਜਿਵੇਂ ਆਪਾਂ ਡੰਗਰਾਂ ਨੂੰ ਪੱਲੜ ਤਾਣਦੇ ਨੇ ਆਲੇ ਦੁਆਲੇ ਹਵਾ ਪੈਣੋਂ।
ਹੂੰ।
ਹੁਣ ਇਹ ਤਾਂ ਜਿਵੇਂ ਆਹ ਮੌਸਮ ਚੱਲਦਾ, ਹੁਣ ਗੜੇ ਪੈ ਕੇ ਹਟੇ ਨੇਗੇ, ਹੁਣ 10 ਕੁ ਵਜੇ ਪੱਲੜ ਡਾਊਨ ਕਰ ਦੇਣਾ, 9 ਕੁ ਵਜੇ।
ਠੀਕ ਹੈ ਜੀ। ਹੂੰ। ਹਾਂ,
ਪਹਿਲਾਂ ਇਸ ਤੋਂ ਪਹਿਲਾਂ 11 ਕੁ ਵਜੇ ਰਾਤ ਨੂੰ ਉੱਠ ਕੇ ਕਰ ਦਿੰਦੇ ਤੇ।
ਠੀਕ ਹੈ ਜੀ।
ਗਰਮੀਆਂ 'ਚ ਜਾਣੀ ਦੀ ਪੱਲੜ ਨਹੀਂ, ਬਸ ਇੱਕ ਕੂਲਰ ਉਰੇ ਧਰਿਆ ਹੁੰਦਾ, ਇੱਕ ਉੱਧਰਲੇ ਪਾਸੇ, ਦੋ ਤਿੰਨ ਕੁ ਇੱਥੇ ਕੂਲਰ ਚੱਲਦੇ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।